ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਵਾਂ ਵਲੌਗ ਲੈ ਕੇ ਹਾਜ਼ਰ ਹਾਂ। ਇਹ ਆ ਸਾਡੇ ਕੋਲ, ਅਸੀਂ ਲੱਗੇ ਹਾਂ ਅੱਜ ਬਣਾਉਣ ਮੂੰਗੀ, ਔਰ ਮੂੰਗੀ ਨੂੰ ਮੈਂ ਅੱਛੀ ਤਰ੍ਹਾਂ ਭੁੰਨ ਲਿਆ ਆ। ਔਰ ਫਿਰ ਉਸ ਤੋਂ ਬਾਅਦ ਹੁਣ ਵੇਸਣ ਨੂੰ ਭੁੰਨ ਰਹੇ ਹਾਂ, ਕਿਉਂਕਿ ਵੇਸਣ ਥੋੜ੍ਹਾ ਲੈ ਕੇ ਕੁਆਂਟਿਟੀ ਇਹਦੀ, ਤੇ ਇਹਨੂੰ ਵੀ ਤੁਸੀਂ ਭੁੰਨ ਲਿਓ, ਕਿਉਂਕਿ ਵੇਸਣ ਤੇ ਮੂੰਗੀ ਦਾ ਕੰਬੀਨੇਸ਼ਨ ਬਹੁਤ ਵਧੀਆ ਹੁੰਦਾ ਹੈ ਔਰ ਗਰਮੀਆਂ 'ਚ ਖਾਣ ਵਾਲੀ ਚੀਜ਼ ਹੈ ਇਹ। ਇਹਦੇ 'ਚ ਤੁਸੀਂ ਡਰਾਈ ਫਰੂਟ ਅਵੋਇਡ ਕਰਨੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਔਰ ਮੂੰਗੀ ਜਿਹੜੀ ਉਹ ਸਾਡੀਆਂ ਹੱਡੀਆਂ ਲਈ ਬਹੁਤ ਵਧੀਆ ਹੁੰਦੀ ਹੈ ਔਰ ਇਹ ਤੇ ਜ਼ਰੂਰ ਖਾਣੀ ਚਾਹੀਦੀ ਹੈ। ਫਿਰ ਮੈਂ ਮੂੰਗੀ ਨੂੰ, ਮਤਲਬ ਠੰਡੀ ਹੋ ਗਈ ਸੀ ਮੂੰਗੀ, ਤੇ ਇਹਨੂੰ ਗ੍ਰਾਈਂਡ ਕਰ ਲਿਆ। ਮੇਰੀ ਮਿਕਸੀ ਜਿਹੜੀ ਉਹ ਹਾਰਡ ਹੈ, ਮਤਲਬ ਹੋ ਜਾਂਦੀ ਹੈ ਗ੍ਰਾਈਂਡ। ਤੁਸੀਂ ਦੇਖਿਓ ਕਿ ਤੁਸੀਂ ਬਾਹਰੋਂ ਕਰਵਾਉਣੀ ਹੋਏਗੀ ਤਾਂ ਬਾਹਰੋਂ ਗ੍ਰਾਈਂਡ ਕਰਵਾ ਲਿਓ, ਤਾਂ ਕਿ ਮਿਕਸੀ ਨਾ ਖਰਾਬ ਹੋ ਜਾਏ ਮੂੰਗੀ ਦੇ ਚੱਕਰ ਦੇ ਵਿੱਚ। ਇੱਧਰ ਮੇਰਾ ਘਿਓ ਜਿਹੜਾ ਆ, ਦੇਸੀ ਘਿਓ, ਪੂਰੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਫਿਰ ਮੈਂ ਫੇਰ ਮੂੰਗੀ ਪਾਵਾਂਗੀ ਤੇ ਥੋੜ੍ਹਾ ਜਿਹਾ ਰੋਸਟ ਕਰਾਂਗੀ ਮੂੰਗੀ ਨੂੰ, ਬਹੁਤ ਜ਼ਿਆਦਾ ਨਹੀਂ, ਕਿਉਂਕਿ ਮੇਰੀ ਮੂੰਗੀ ਆਲਮੋਸਟ ਮੈਂ ਰੋਸਟ ਪੂਰੀ ਤਰ੍ਹਾਂ ਕਰ ਲਈ ਹੈ। ਹੁਣ ਹਲਕੀ ਜਿਹੀ ਰੋਸਟ ਕਰਾਂਗੀ ਇਹਨੂੰ। ਮੂੰਗੀ ਪੀਸ ਕੇ ਦੇਖੋ, ਇਸ ਤਰ੍ਹਾਂ ਦੀ ਬਿਲਕੁਲ ਤੁਹਾਨੂੰ ਦਿਖਾਈ ਦੇਣ ਲੱਗ ਜੇਗੀ। ਔਰ ਇਸ ਤਰ੍ਹਾਂ ਇਹਨੂੰ ਪੀਸ ਲਿਓ ਤੁਸੀਂ, ਦਰਦਰਾ ਕਰ ਲੈਣਾ, ਦਰਦਰਾ ਨਹੀਂ, ਪੂਰੀ ਤਰ੍ਹਾਂ ਪੀਸ ਹੀ ਲੈਣਾ ਇਹਨੂੰ। ਫਿਰ ਮੈਂ ਘਿਓ ਦੇ ਵਿੱਚ ਇਹਨੂੰ ਭੁੰਨ ਲਿਆ ਔਰ ਘਿਓ 'ਚ ਥੋੜ੍ਹਾ ਜਿਹਾ ਟਾਈਮ ਭੁੰਨਣਾ ਪਏਗਾ ਇਹਨੂੰ। ਫਿਰ ਮੈਂ ਇਸ ਦੇ ਬਾਅਦ ਹੀ ਵੇਸਣ ਜਿਹੜਾ ਭੁੰਨ ਲਿਆ, ਉਹਨੂੰ ਵੀ ਛਾਣ ਲਿਆ ਪੂਰੀ ਤਰ੍ਹਾਂ, ਤੇ ਉਹਨੂੰ ਛਾਣ ਕੇ ਨਾਲ ਹੀ ਇਹਦੇ ਵਿੱਚ ਮਿਕਸ ਕਰ ਦੇਵਾਂਗੀ ਔਰ ਦੋਨਾਂ ਨੂੰ ਥੋੜ੍ਹੀ ਕੁ ਦੇਰ ਮੈਂ ਰੋਸਟ ਕਰਾਂਗੀ, ਥੋੜ੍ਹੀ ਥੋੜ੍ਹੀ ਕੁ ਦੇਰ ਮਤਲਬ ਹਿਲਾਈ ਜਾਵਾਂਗੀ ਇਹਨੂੰ। ਔਰ ਇਹਦਾ ਕਲਰ ਬੜਾ ਮਸਤ ਕਲਰ ਆ ਰਿਹਾ। ਗੁਰਲੀਨ ਮੇਰੇ ਕੋਲ ਖੜ੍ਹਾ ਸੀ ਤੇ ਬੋਲ ਰਿਹਾ ਸੀ, "ਮੰਮਾ, ਇਹਦਾ ਕਲਰ ਕੜਾਹ ਪ੍ਰਸ਼ਾਦ ਵਰਗਾ ਆ ਰਿਹਾ।" ਮੈਂ ਕਿਹਾ, "ਹਾਂ ਬੇਟਾ, ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਕਲਰ ਇਸੇ ਤਰ੍ਹਾਂ ਹੀ ਆਉਂਦਾ ਆ।" ਉਸ ਤੋਂ ਬਾਅਦ ਮੈਂ ਲਈ ਸੀ ਚੀਨੀ। ਚੀਨੀ ਨੂੰ ਵੀ ਮੈਂ ਪੀਸ ਲਿਆ ਔਰ ਇਹਦੇ ਵਿੱਚ ਮਿਕਸ ਕਰ ਦਿੱਤਾ। ਔਰ ਚੀਨੀ ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਦੀ ਵੀ ਖਾਣੀ ਹੈ, ਲਾਈਟ ਜਾਂ ਡਾਰਕ, ਜਿਸ ਤਰ੍ਹਾਂ ਦੀ ਤੁਸੀਂ ਖਾਂਦੇ ਹੋ ਹੈ ਨਾ ਮਿੱਠਾ, ਉਸੇ ਤਰ੍ਹਾਂ ਤੁਸੀਂ ਮਿੱਠਾ ਜਿਹੜਾ ਉਹ ਮਿਕਸ ਕਰ ਲਿਓ ਆਪਣਾ। ਜੇ ਚੀਨੀ ਨੂੰ ਥੋੜ੍ਹੀ ਦੇਰ ਮਿਕਸ ਕਰਾਂਗੇ ਆਪਾਂ ਤਾਂ ਕਿ ਇਹ ਅੱਛੀ ਤਰ੍ਹਾਂ ਮੈਲਟ ਹੋ ਜਾਏ। ਫਿਰ ਮੈਲਟ ਹੋਣ ਤੋਂ ਬਾਅਦ ਇਹ ਇਸ ਤਰ੍ਹਾਂ ਵਾਈਟ ਵਾਈਟ ਨਹੀਂ ਦਿਖੇਗੀ, ਇਹ ਬਿਲਕੁਲ ਬਰਾਊਨ ਸ਼ੇਡ 'ਚ ਹੀ ਆ ਜਾਏਗੀ, ਲਾਈਟ ਬਰਾਊਨ ਸ਼ੇਡ। ਤੇ ਇਸੇ ਤਰ੍ਹਾਂ ਸਾਡੀ ਜਿਹੜੀ ਆ ਇਹ ਬਣ ਕੇ ਮੂੰਗੀ ਜਿਹੜੀ ਆ ਤਿਆਰ ਆ, ਤੇ ਆਪਾਂ ਵੀ ਖਾਣ ਲਈ ਤਿਆਰ ਆ। ਚਾਹ ਬਣ ਗਈ ਆਪਣੀ, ਖਾਣੀ ਆ ਆਪਾਂ। ਔਰ ਆਪਾਂ ਕੁਝ ਪੀਸਸ 'ਚ ਇਹਨੂੰ ਇਸ ਤਰ੍ਹਾਂ ਪਰਾਤ ਵਿੱਚ ਕੱਢ ਕੇ ਕੌਲੀ ਨਾਲ ਉੱਪਰ ਪਲੇਨ ਕਰ ਦੇਵਾਂਗੇ ਔਰ ਫਿਰ ਚਾਕੂ ਦੀ ਹੈਲਪ ਦੇ ਨਾਲ ਅਸੀਂ ਪੀਸਸ ਬਣਾਵਾਂਗੇ ਇਹਦੇ। ਤੇ ਪੀਸਸ ਬਣ ਕੇ ਤਿਆਰ ਆ ਤੇ ਆਪਣੀ ਚਾਹ ਤਿਆਰ ਆ। ਆਪਾਂ ਤਾਂ ਚਾਹ ਦੇ ਨਾਲ ਖਾਂਦੇ ਹਾਂ ਮੂੰਗੀ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਮੂੰਗੀ ਜਿਹੜੀ ਉਹ ਕੀ ਟੇਸਟ ਬਣੀ ਆ। ਮੇਰੀ ਮੂੰਗੀ ਤਾਂ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੇ ਚਲੋ ਆਪਾਂ ਹੁਣ ਚਾਹ ਦੇ ਨਾਲ ਖਾਂਦੇ ਹਾਂ। ਤੇ good bye, thank you so much, like, share, subscribe.